ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਪਹਿਲਾਂ ਟਰੈਕਟਰ ਚੈੱਕ ਕਰੋ ਜੀ। ਤੇ ਟਰੈਕਟਰ ਸਵਰਾਜ ਅੱਠ ਸੌ ਪਚਵੰਜਾ ਫੋਰ ਬਾਈ ਫੋਰ ਤੇ ਇਹ ਨਵਾਂ ਲਿਆਂਦਾ ਜੀ, ਰਿਸ਼ਤੇਦਾਰਾਂ ਦੇ ਲੇਜ਼ਰ ਕਰਾ ਮਾਰਨਾ ਐਵੇਂ। ਤੇ ਇੱਧਰ ਗੋਗੀ ਵੀਰਾ ਲੇਜ਼ਰ ਕਰਾ ਤੇ ਚੱਲ ਰਿਹਾ, ਪੂਰਾ ਗਰਦੋ ਗਰਦੀ ਹੋਇਆ ਪਿਆ। ਸਿਓਟੀ ਜ਼ਮੀਨ ਆ, ਬਸੀ ਏਰੀਆ ਚ ਆਏ ਵੇ ਅੱਜ ਅਸੀਂ, ਸਵੇਰ ਤੇ ਆਏ ਵੇ ਆ ਤੇ ਮਿੱਟੀ ਚਕਾਈ ਤੇ ਇੱਥੇ ਸੋਹਣਾ ਖਿੱਚ ਖਿੱਚ ਜਿਹਾ ਹੋ ਰਿਹਾ। ਇਹ ਲਿਆਏ ਆ ਨਵਾਂ ਟਰੈਕਟਰ ਅੱਠ ਸੌ ਪਚਵੰਜਾ। ਇਹ ਕਹਿੰਦੇ ਵੀ ਆਪਾਂ ਨੇ ਅੱਜ ਹਲਾਂ ਤੇ ਦੇਖਣਾ ਚਲਾ ਕੇ, ਤੂੜੀ ਵਾਲਾ ਸੀਜ਼ਨ ਬਹੁਤ ਸੋਹਣਾ ਰਿਹਾ। ਕਹਿੰਦੇ ਸਾਡੇ ਹਲਾਂ ਦੀ ਸਫਾਈ ਕੋਈ ਨਹੀਂ ਹੋਈ। ਮੈਂ ਚਲ ਅੱਜ ਹਲਾਂ ਤੇ ਨਾਲੇ ਤਾਂ ਆਪਾਂ ਚੈੱਕ ਕਰਦੇ ਹਾਂ ਤੇ ਨਾਲੇ ਤੁਹਾਨੂੰ ਦੱਸਦੇ ਵੀ ਹਾਂ ਜਿਹੜਾ ਨਵਾਂ ਅੱਠ ਸੌ ਪਚਵੰਜਾ ਵੀ ਕੀ ਇਹ 'ਚ ਫਰਕ ਹੈਗਾ ਕਿ ਨਹੀਂ। ਸਭ ਤੋਂ ਪਹਿਲਾਂ ਤਾਂ ਆਪਾਂ ਰਿਵਿਊ ਇਹਦਾ ਕਰਦੇ ਹਾਂ, ਆਪਾਂ ਵੀ ਹਾਂ ਪੁੱਛਦੇ ਹਾਂ ਵੀ ਇਹਨਾਂ ਨੇ ਜਿਹੜਾ ਮਤਲਬ ਤੂੜੀ ਦਾ ਸੀਜ਼ਨ ਲਾਇਆ ਵੀ ਉਹ 'ਚ ਕਿੰਨਾ ਕੁ ਨਜ਼ਾਰਾ ਆਇਆ ਕਿ ਨਹੀਂ ਆਇਆ, ਤਵੀਆਂ ਤੇ ਵਹਾਈ ਬੂਹੀ ਕਰੀਏ ਵੀ ਉਹ 'ਚ ਕਿੰਨਾ ਕੁ ਨਜ਼ਾਰਾ ਆਇਆ ਕਿ ਨਹੀਂ ਆਇਆ। ਆ ਜਾਓ ਫਿਰ ਹੈਪੀ, ਆ ਜਾ। ਤੇ ਫੋਰ ਬਾਈ ਫੋਰ ਆ ਜੀ ਅੱਠ ਸੌ ਪਚਵੰਜਾ, ਦੇਖੋ ਤੁਸੀਂ ਮਾਰੋ ਨਿਗਾਹ ਇੱਧਰ ਨੂੰ, ਫਾਈਵ ਸਟਾਰ ਬਿਲਕੁਲ ਨਵਾਂ ਲਿਆ, ਦੋ ਸੌ ਛੇ ਘੰਟੇ ਚੱਲ ਗਿਆ, ਤੂੜੀ ਵਾਲੀ ਮਸ਼ੀਨ ਤੇ ਚੱਲਿਆ ਇਹ, ਨਵੀਂ ਮਸ਼ੀਨ ਤੇ। ਤੇ ਉਸ ਤੋਂ ਬਾਅਦ ਇਹਨਾਂ ਨੇ ਵਹਾਈ ਕਰੀ ਹੈ ਤਵੀਆਂ ਨਾਲ ਤੇ ਆਹ ਲੇਜ਼ਰ ਕਰਤੇ ਗੋਗੀ ਨੇ। ਹੁਣ ਉਹ ਪਰਲੇ ਕਿੱਲੇ ਚ ਵਾ ਕੇ ਦੇਖਦੇ ਆ ਪਹਿਲਾਂ, ਫਿਰ ਲੇਜ਼ਰ ਵਾਲੇ ਚ ਵਾ ਕੇ ਦੇਖਦੇ ਆ ਆਪਾਂ। ਹਲ ਪਾਏ ਆ ਪਿੱਛੇ ਛੋਟੇ, ਕਿਉਂਕਿ ਇਹਲੇ ਪੁਰਾਣੇ ਟਰੈਕਟਰ ਵਾਲੇ ਤੇ ਕਿ ਨਹੀਂ। ਅੱਜ ਹੁਣ ਐ ਟੈਨਸ਼ਨ ਪੈ ਗਈ, ਕਹਿੰਦੇ ਤੋੜ ਦੇਣੇ ਇਹਨੇ, ਉਹ ਕੁਛ ਤਾਂ ਹੋਊਗਾ ਹੀ ਹੈ ਜੰਡੂ ਵਾਲੇ ਆ। ਪਰ ਆਇਆ ਮੂਹਰੇ ਤੋਂ ਜਾਊਗਾ ਜੇ ਲਿੰਕਾਂ ਕੋਲੋਂ ਦੇ, ਸਿੰਪਲ ਨਹੀਂ ਤੋੜਦਾ, ਜੇ ਫੋਰ ਬਾਈ ਫੋਰ ਲੱਗਿਆ ਹੋਇਆ ਫੇਰ ਕਰੂਗਾ ਕੰਮ। ਹਲ ਨਵੇਂ ਆ। ਹੈਪੀ ਕਿਵੇਂ ਚੱਲਿਆ ਵੀਰ ਫਿਰ ਤੂੜੀ ਵਾਲੀ ਮਸ਼ੀਨ ਤੇ?
ਬਹੁਤ ਵਧੀਆ ਚੱਲਿਆ।
ਕਿੰਨੀ ਕੁ ਟਰਾਲੀ ਬਣਾਤੀ?
ਟਰਾਲੀ ਤਿੰਨ ਸੌ ਉੱਨੀ ਟਰਾਲੀ ਬਣਾ ਲਈ
ਤਿੰਨ ਸੌ ਉੱਨੀ ਟਰਾਲੀ ਪਹਿਲੇ ਸਾਲੇ ਬਣਾਤੀ ਤਾਂ ਅੱਠ ਸੌ ਪਚਵੰਜਾ ਨਾਲ।
ਬਣਾ ਅੱਠ ਸੌ ਪਚਵੰਜਾ।
ਮਸ਼ੀਨ ਵੀ ਨਵੀਂ ਸੀ ਫਿਰ, ਮਸ਼ੀਨ ਵੀ ਨਵੀਂ ਸੀ।
ਮਸ਼ੀਨ ਵੀ ਨਵੀਂ ਸੀ, ਕੇ ਐਸ ਦੀ ਕੇ ਐਸ
ਕੇ ਐਸ ਸੱਤ ਸੌ ਉਨਾਹਠ ਮਾਡਲ, ਜਿਹਦੇ ਪਿੱਛੇ ਬਰਮਾ ਆਉਂਦਾ।
ਉਹ ਜਿਹੜੀ ਘਾਟ ਹੁਣ ਆਠ ਇੰਚੀ ਆਈ ਹੈ ਨਵੀਂ ਹੈ ਨਾ, ਉਹ ਜਿਹਦੇ ਪਿੱਛੋਂ ਬਰਮਾ ਚੱਲਦਾ।
ਉਨਾਹਠ ਇੰਚੀ ਜਿਹਦੇ ਪਿੱਛੇ ਬਰਮਾ।
ਨਾਲੇ ਇਹਦੀ ਟੈਂਕੀ ਭਰ ਕੇ ਲੈ ਜਾਂਦੇ ਤੇ ਜਾਂ ਖਤਮ
ਹਾਂ,
ਇਹਦੀ ਟੈਂਕੀ ਬੜੀ ਇੱਕ ਸੇਮ ਆ ਦੂਏ ਜਿੰਨੀ।
ਮਿਲੀ ਨਹੀਂ ਕਦੇ।
ਇਹਨਾਂ ਨੇ ਬਾਈ ਦੋ ਸਵਰਾਜ ਆ, ਇੱਕ ਅੱਠ ਸੌ ਪਚਵੰਜਾ ਪੁਰਾਣਾ, ਜਣੀ ਉਹ ਤਾਂ ਕਹਦੇ ਵੀ ਕਰਮ ਵਾਲਾ ਹਨਾ, ਉਹ ਤਾਂ ਵੀ ਬਸ ਪੁੱਛੋ ਇਹਨਾਂ ਕੁਛ।
ਇਹ ਵੀ ਕਰਮ ਵਾਲਾ ਹੀ ਆ, ਇਹ ਵੀ ਕਰਮ ਵਾਲਾ ਹੀ।
ਹਾਂ ਇਹ ਵੀ ਕਰਮ ਵਾਲਾ ਸਵਰਾਜ, ਜਣੀ ਸਵਰਾਜ ਦਾ ਜਣੀ ਭਰੋਸਾ ਬਣਿਆ ਵਾ, ਸਵਰਾਜ ਹੀ ਫੇਰ ਆ ਗਿਆ ਹਨਾ। ਤੇ ਹੁਣ
ਹੋ ਗਈ ਤੀ ਉੱਨੀ ਇੱਕੀ, ਬਸ ਰਹਿ
ਇਹ ਤਾਂ
ਨਹੀਂ ਉੱਨੀ ਇੱਕੀ ਬਾਅਦ ਚ ਗੱਲਾਂ ਕਰਾਂਗੇ, ਪਹਿਲਾਂ ਐਂ ਦੱਸ ਵੀ ਫੋਰ ਬਾਈ ਫੋਰ ਦਾ ਸੁੱਖ ਆ ਗਿਆ ਕਿ ਨਹੀਂ ਆਇਆ?
ਗਿਆ ਵਿੱਚ ਕੁਛ। ਬਾਈ ਨਜ਼ਾਰਾ ਆ ਗਿਆ
ਬਾਈ ਚ ਤਵੀਆਂ ਤੇ ਨਜ਼ਾਰਾ ਆਉਂਦਾ ਕਿ ਨਹੀਂ ਆਉਂਦਾ?
ਪੂਰਾ ਪੂਰਾ। ਆਏ ਹੁੰਦਾ ਵੀ
ਉਹੀ ਦੰਦ ਪਿੱਟੀ ਜਾਂਦੇ ਤੇ ਮਰਾਈ ਜਾਂਦੇ ਤੇ ਸਲਿੱਪ ਹੈ,
ਇਹ ਤਾਂ ਜਦ ਚੀਜ਼ ਆ ਜਾਂਦੀ ਆ ਫਿਰ ਬਾਅਦ ਚ ਪਤਾ ਲੱਗਦਾ ਇਹ ਵੀ।
ਮੈਂ ਕਹਿੰਦਾ ਬੱਖੀਆਂ ਰਹਿ ਜਾਂਦੀਆਂ ਨੇ।
ਡੈਂਕਾ ਡੂੰਕਾ ਲੱਗਦਾ ਕਿ ਨਹੀਂ?
ਬੰਦਾ ਯਾਰ ਪੈਸੇ ਲਾਏ ਹੋਏ ਭੁੱਲ ਗਿਆ, ਪੈਸੇ ਭੁੱਲ ਜਾਂਦਾ ਇਹ,
ਭੁੱਲ ਜਾਂਦਾ ਹੈ। ਰੇਟ 'ਚ ਵੀ ਜਾਇਜ਼ ਹੈ, ਐਂ
ਜੈ
ਰੇਟ 'ਚ ਵੀ ਜਾਇਜ਼ ਆ।
ਵੀ ਨਹੀਂ ਵੀ ਅਮਨ ਮਿੱਤਾ ਕੰਪਨੀ ਵੱਢ ਰਹੀ ਆ ਆਪਾਂ ਨੂੰ
ਨਾ ਨਾ ਨਾ,
ਨਾ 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 ਨਾ
ਵੀ ਹਾਂ ਦੇ ਰਹੀ ਆ ਬਾਰਾਂ ਲੱਖ ਦਾ, ਚੌਦਾਂ ਲੱਖ ਦਾ।
ਨਾਲੇ ਊਂ ਵੀ ਉਹ ਕੰਮ ਆ ਜਗਾੜੂ, ਉਹਦੇ ਵਾਲਾ ਕੰਮ ਆ ਵੀ ਜਿੱਥੇ ਮਰਜ਼ੀ ਸਲਾ
ਨਾ
ਸਾਦਾ ਇੰਜਣਾ ਦੇਖ, ਮੇਰੀ ਗੱਲ ਸੁਣ, ਸਾਦਾ ਇੰਜਣਾ ਦਾਣੇ ਗਿਣਦਾ ਪਹਿਲੇ ਵਾਂਗ
ਲਾ, ਜਿੱਥੇ ਮਰਜ਼ੀ ਕਰ ਲਾ।
ਗਾਣੇ ਗਾ
ਗਿਣਦਾ ਗਿਣਦਾ ਪੂਰਾ
ਕਿ ਨਹੀਂ? ਤੇ ਜਣੀ ਪੂਰਾ ਖੁਸ਼ ਆ ਕੰਮ। ਹੁਣ ਅੱਜ ਜੱਗੇ ਬੋਸ ਮਾਂ ਘੁਮਾ ਦੀ ਫਿਰ ਆਪਾਂ।
ਜੱਗਾ ਵੀ
ਲੈ ਕੌਣ ਚਲਾਊਗਾ ਹੁਣ, ਤੁਸੀਂ ਚਲਾਉਂਗੇ ਮੈਂ ਦੇਖਾਂ ਚਲਾ ਕੇ?
ਤੂੰ ਹੀ ਚਲਾ ਲੈ।
ਤੂੰ ਹੀ ਚਲਾ ਲਾ ਹੁਣ।
ਤੇ ਕੈਮਰਾ ਫੜਨਾ ਪਿਆ।
ਤੋੜਾ ਜਿਵੇਂ ਜੋੜਾ ਏ।
ਤੂੰ ਹੀ ਦੇਖ ਲੈ, ਮੈਂ ਤੈਨੂੰ ਕਹੂੰਗਾ ਵੀ ਲਿਮਟ ਚੱਕ ਲੈ, ਚੱਕ ਲੈ।
ਤੂੰ ਹੀ ਦੇਖ ਲੈ। ਇਹ ਬਈ ਪਵਾਇਆ ਵੈਸੇ ਮੈਂ ਆਪਣੀ ਉਹਦੇ ਨਾਲ, ਮਾਂ ਚਲਾ ਜਾ ਚਲਾ ਕੇ ਦੇਖਣਾ ਅੱਜ ਸਵਰਾਜ ਵੀ। ਮੈਨੂੰ ਨਾ ਜਿਹੜੀ ਆਵਾਜ਼ ਤੇ ਗੁੰਗਾ ਹੋ ਗਿਆ ਥੋੜਾ ਜਿਹਾ,
ਹਾਂ, ਗੂੰਗਾ ਹੋ ਗਿਆ।
ਭੜਕਦਾ ਨਹੀਂ ਰਹੀ।
ਬੜਕ ਤਾਂ ਨਹੀਂ ਜੋ ਮਤਲਬ ਪੁਰਾਣਾ ਜਿਹੜਾ ਸਾਲਾ ਸਵਾਜਾ ਲਿਆਉਂਦਾ ਹਨਾ, ਵੀ ਹਾਂ ਪਤਾ ਨਹੀਂ ਲੱਗੇ ਵੀ ਜਿਵੇਂ
ਚਲੋ ਹੁਣ ਲੋਕਾਂ ਦੀ ਇਹ ਵੀ ਕਹਿੰਦੇ ਹੁੰਦੇ ਤੇ ਵੀ ਸਾਇਲੈਂਟ ਚਾਹੀਦਾ ਟਰੈਕਟਰ,
ਚੱਲ ਹੁਣ ਡੈਕ ਸੁਣਨ ਲੱਗ ਗਿਆ।
ਡੈਕ ਸੁਣਨ ਲੱਗ ਗਿਆ।
ਵੀ ਸਾਇਲੈਂਟ ਚਾਹੀਦਾ।
ਉਹ ਵਾਈਬ੍ਰੇਸ਼ਨ ਤਾਂ ਨਹੀਂ ਟਰੈਕਟਰ ਦੇ ਉੱਪਰ ਕੋਈ ਹਨਾ, ਹੁਣ ਦੇਖਣਾ ਹੀ ਹੈ।
ਕੋਈ ਨਹੀਂ ਹੈਗਾ ਯਾਰ, ਹੁਣ ਤਾਂ ਦੇਖਣਾ ਹੀ ਆ ਚਲਾ ਕੇ।
ਤੇ ਬਾਕੀ
ਇਹਦੇ ਦਾ ਗਲਾਸ ਰੱਖਦੇ ਪਾਣੀ ਦਾ, ਆਏ ਥੋੜਾ ਵੀ ਛੱਲ ਮਾਰ ਕੇ ਡੁੱਲ ਜੂਗਾ ਐਸਾ ਟਰੈਕਟਰ।
ਹਾਂ ਹਾਂ ਨਹੀਂ ਇੰਨਾ ਉਹ ਕਰਤਾ ਇਹ ਮਹਿੰਦਰਾ ਐਂਡ ਮਹਿੰਦਰਾ ਇਹ
ਆ ਲੱਗ ਗਿਆ ਕਰ ਤੂੰ ਹੁਣ ਹੁਣ ਅੱਠ ਸੌ ਪਚਵੰਜਾ ਹੀ ਆ।
ਵੀ ਮਹਿੰਦਰਾ ਵੀ ਹੁਣ ਅੱਠ ਸੌ ਪਚਵੰਜਾ ਆ ਗਿਆ ਬਈ। ਮੈਂ ਨਾ ਮਹਿੰਦਰਾ ਪਿੱਛੇ ਬਹੁਤ ਜ਼ੋਰ ਲਾਇਆ, ਅਸਲ 'ਚ ਦੇਖ ਫੇਰ ਮਹਿੰਦਰਾ ਹੀ ਆ ਗਿਆ, ਆਇਆ ਮਹਿੰਦਰਾ ਹੀ ਆ।
ਆਇਆ ਮੈਨੂੰ, ਮੈਂ ਤੈਨੂੰ ਉੱਨੀ ਇੱਕੀ ਦੀ ਹੋਈ ਗੱਲ ਕਹੀ ਸੀ ਵੀ ਆ ਗਿਆ ਤਾਂ ਛੇ ਸੌ ਪਚਵੰਜਾ, ਫਰਕ ਤੇਰੇ ਕਰਕੇ ਹੀ ਰਹਿ ਗਿਆ।
ਸਹੀ ਗੱਲ ਹੈ। ਤੇ ਚਲਾਉਂਦੇ ਆ ਹੁਣ ਦੇਖੋ ਇਹਦਾ ਪਹਿਲਾਂ ਆਪਾਂ ਮੋਟਾ ਮੋਟਾ ਸਮਝਾਈਏ, ਲੋ ਹਾਈ ਮੀਡੀਅਮ। ਆ ਆ ਕਾਹਦਾ ਗੇਅਰ ਆ ਗਿਆ ਇਹਦਾ?
ਇਹ ਨਹੀਂ, ਇਹ ਫੋਰ ਵੀਲ
ਇਹ ਕਿਵੇਂ ਪਊਗਾ ਇਹ?
ਇਹ ਥੱਲੇ ਨੂੰ ਥੱਲੇ ਨੂੰ ਕਰਕੇ
ਇਹ ਇਹ ਥੱਲੇ ਨੂੰ ਕਰਕੇ ਜੁੜਦਾ ਨਾ, ਡਾਊਨ ਡਾਊਨ ਇਹਨੇ ਥੱਲੇ ਨੂੰ ਪੈ ਜਾਣਾ।
ਇਹ ਮਤਲਬ ਕਿਵੇਂ?
ਹਾਂ,
ਅੱਛਾ
ਕਲੱਚ ਦੱਬ ਕੇ
ਆਹ ਦੇ ਡਾਊਨ ਜੁੜਦੇ ਆ।
ਕਲੱਚ ਦੱਬ ਕੇ ਤਾਂ ਇਹਨੇ
ਹਾਂ,
ਐ ਸਿੱਧੇ ਕਰਕੇ ਮੜੇ।
ਥੱਲੇ ਨੂੰ, ਹਾਂ ਕੱਟ ਖੋਲ ਦੇਣਾ, ਹਾਂ
ਜਦ ਉੱਪਰ ਚੱਕ ਲਿਆ ਦੇਖੋ ਕੱਟ ਖੁੱਲ ਜਾਣੇ ਆ, ਆ ਖੁੱਲ ਗਏ ਤੇ ਜ਼ਿਆਦਾ ਜੁੜਦੇ ਆ। ਜੇ ਡਾਊਨ ਕਰ ਦੇਣਾ ਆਪਾਂ ਨੇ, ਹਾਂ ਫਿਰ ਇਹਨੇ ਲੱਗ ਜਾਣਾ।
ਫੇਰ ਮਤਲਬ ਪੈ ਜਾਣਾ। ਹੁਣ ਆਪਾਂ ਸਾਦੇ 'ਚ ਚਲਾਉਣੇ ਆ ਪਹਿਲਾਂ ਹਨਾ।
ਹਾਂ ਹਾਂ,
ਇੱਕੀ ਸੌ ਚੱਕਰਾਂ ਦਾ ਕਿਹਾ ਰੇਸ ਦਾ ਹਨਾ, ਰੇਸ ਇੱਕੀ ਸੌ ਚੱਕਰਾਂ ਦਾ ਕਿਹਾ।
ਹਾਂ, ਕਿਹਾ ਤਾਂ ਅਸੀਂ ਕਿਹਾ, ਉਹ ਕਹਿੰਦੇ ਵੀ ਰੁਕ ਜਾਓ ਸਰਵਿਸ ਕਰਾ ਲਓ।
ਪਹਿਲੇ ਹਾਈ 'ਚ ਰੱਖੀ ਹੈ ਕਿ ਤੀਏ ਦੇ ਮੀਡੀਅਮ 'ਚ?
ਦੇਖ ਲਾ, ਸਾਰੀ ਪਾ ਕੇ ਦੇਖ ਲਾ ਅੱਜ।
ਤੁਹਾਡੀ ਮਰਜ਼ੀ ਆ।
ਪਹਿਲਾਂ ਪਹਿਲੇ ਦਾ ਹਾਈ ਲਾਉਣੇ ਆ। ਭਾਈ ਤੁਰਨ ਨਹੀਂ ਦਿੰਦੇ ਹਲ, ਇਸ ਵਾਲੇ ਕਿਆ ਲਾਂਦੇ ਬਹੁਤ ਹੈ
ਨਾ ਜ਼ਮੀਨ ਲੱਗਦੀ ਪੋਲੀ ਬਹੁਤ ਆ।
ਤੋਰਾ ਦਾ ਬਹੁਤ ਹੈ।
ਨਹੀਂ ਨਹੀਂ, ਹਲ ਵੀ ਜ਼ਮੀਨ ਦੇ ਆ, ਆਮ ਕਰਕੇ ਤਾਂ ਹਲ ਦੇ ਨਾ ਤਾਂ ਪੈਪ ਦੇ ਹਲ।
ਹੁਣ ਗੇਅਰ ਸਹੀ ਹੁੰਦਾ ਪੂਰਾ ਲੋ ਹੈ ਪੂਰਾ। ਟਾਈਮ ਦਾ ਚੱਲਦਾ ਵੀਰੇ।
ਇਹ ਕਾ ਦੇ
ਇਹ ਛੋਟੇ
ਇਹ ਉਹ ਤੋੜਨਾ ਨਹੀਂ, ਤੋੜਨਾ ਨਹੀਂ।
ਪਾ ਕੇ ਦੇਖਦੇ ਆ ਪ੍ਰੋਪਰ ਪਾਉਂਦੇ ਆ।
ਆਹੀ ਵਧੀਆ ਕੋਈ ਨਾ ਵੀ ਚਲੋ ਜ਼ਮੀਨ ਦੀ ਆ।
ਅੱਧਾ ਘੰਟਾ ਚੱਲਿਆ ਵਾ, ਸੇਕ ਨਿਕਲ ਜਾਂਦਾ ਟਰੈਕਟਰ
ਹੂੰ, ਥੱਲੇ ਨੂੰ, ਥੱਲੇ ਨੂੰ। ਹਾਂ, ਪੈ ਗਿਆ।
ਇਹ ਸਾਹ ਆਪਣੇ ਲੋਕ ਦਾ ਕਿੰਨਾ ਫਰਕ ਪੈ ਜਾਂਦਾ।
ਹੂੰ,
ਅੱਗੇ ਪੰਜਾਹ ਦਾ ਫਿਰ ਢਾਤਾ ਇਹ ਪੰਜਾਹ ਦਾ ਪੰਜਾਹ ਦਾ ਇਹ ਹੁਣ ਦੂਏ ਦੇ ਵੀ ਹੈ ਸੋਹਣਾ ਬਹੁਤ ਹੈ।
ਨਾ
ਜਿਹੜੀ ਇੱਕ ਆਹ ਅੜਦਾ ਬਹੁਤ ਹੈ।
ਲਿਆ ਨਾ, ਆਪਾਂ ਨੇ ਉਹ ਕੰਮ ਦੇਖ ਲਈਏ ਜਾ ਕੇ।
ਆ ਜਾ ਦੇਖ ਚਲਾ ਕੇ ਮਹਾ ਵੀ ਇੱਕ ਹੈ ਵੀ ਜਿਵੇਂ ਮਤਲਬ ਉਹ ਹੈ ਵੀ ਜਿਵੇਂ ਮਤਲਬ ਇਹ ਟਰੈਕਟਰ ਹੈ ਥੋੜਾ ਜਿਹਾ ਮੁੱਚਦੇ ਮੁੱਚਦੇ ਲੰਬਾ ਲੈ ਜੰਨੇ ਆ।
ਹਾਂ
ਚਾਰ ਸਿਲੰਡਰ ਇੰਜਣ ਸਾਲਾ ਦਬਦਾ ਛੇਤੀ ਆ, ਉੱਠਦਾ ਵੀ ਛੇਤੀ ਆ।
ਠੀਕ ਹੈ।
ਇਹਨੇ ਦਬਣਾ ਵੀ ਨਹੀਂ ਛੇਤੀ ਛੇਤੀ, ਉੱਠਦਾ ਵੀ ਉਸੇ ਸਪੀਡ 'ਚ।
ਨਾ ਠੀਕ ਹੈ,
ਟੌਪਲਿੰਗ ਮੈਨੂੰ ਥੋੜੀ ਜਿਹੀ ਖੁੱਲੀ ਲੱਗਦੀ ਹੈ, ਪਿੱਛੇ ਤੇ ਜ਼ਿਆਦਾ ਨਹੀਂ ਲੱਗਦੇ, ਇੱਕ ਪੈਸੇ ਲੱਗਦੇ ਆ।
ਵੈਸੇ ਹੀ ਲੱਗਦੇ ਆ ਤਾਂ।
ਹਲ ਲੰਬੇ ਧਰਤੀ ਦੀ ਆ।
ਆ ਥੋੜੀ ਟੌਪਲਿੰਗ ਲੰਬੀ ਆ ਹਲੇ ਮੈਨੂੰ ਲੱਗ ਰਹੀ।
ਹਾਂ, ਦੇ ਲੈ ਇੰਨੇ ਕੇ ਹਲ ਕੱਢ ਦਿੰਦੇ ਆ ਹਲੇ, ਮੈਂ ਕਹਿੰਦਾ ਬੜੇ ਪਾ ਲਈ ਆਪਾਂ।
ਹਾਲ ਜਾਤ ਦੇ ਆ ਨਾ ਜੰਡੂ ਦੇ ਹਾਲਾ ਇਹ ਨਾ।
ਹਾਂ
ਹੁਣ ਤਾਂ ਉਹਨੇ ਪੈਪ ਚ ਇਹ ਐਂਗਲ ਦੇ ਬਣੇ ਹੋਇਆ, ਦੇਖ ਆਹ ਡਬਲ ਡੱਬੀ ਡੱਬੀ ਬਣਾ ਕੇ ਲੈ ਉਹ ਕਰਿਆ ਹੈਵੀ ਹਾਂ ਹੈ ਨਾ।
ਹਾਂ, ਡੱਬੀ ਐਂਗਲ ਐਂਗਲ ਵੈਲਡ ਕਰਿਆ ਵਾ, ਦੂਆ ਲੋਡ ਚੈਨ ਦੀ ਨਹੀਂ ਹੈਗੀ।
ਜੇ ਪੈਪ ਹੁੰਦੇ ਆ ਦੇਖੀ ਨਾ ਨਟ ਕੱਸਦੇ ਆ, ਉਹ ਦਬੀ ਜਾਂਦਾ ਵਿੱਚ ਨੂੰ ਨਟ।
ਉਹ ਤਾਂ ਹਲਕਾ ਹੁੰਦਾ ਪੈਪ ਤਾਂ, ਨਟ ਕੱਸਦੀ ਦੱਬ ਜਾਂਦਾ ਟੀ ਆਈ ਮੀਡੀਅਮ ਚ।
ਹਾਂ
ਪਹਿਲੇ ਆਈ ਚ ਨਹੀਂ ਚੱਲਣਾ ਲੋਟ ਕਹਾਣੀ, ਪਹਿਲੇ ਆਈ ਚ ਜ਼ਿਆਦਾ ਤੁਰਦਾ।
ਚੱਲ ਆਪਾਂ ਕਰ ਕਰ ਲੈਂਦੇ ਦੂਈ ਨੇ ਬੰਨ ਕੇ।
ਇੱਥੇ ਬੰਨੀ ਵੀ ਹਾਂ, ਥੱਲੇ ਨਾ ਕਰਦੀ ਪੂਰੀ, ਨਹੀਂ ਤਾਂ ਥੱਲੇ ਕਰਕੇ ਦੇਖ ਚਲਾ ਕੇ। ਲੈ ਵੀ ਹੈਪੀ ਹੋਇਆ ਪੂਰੇ ਹੁਣ। ਉਧਰ ਗੋਗੀ ਚੱਲ ਰਿਹਾ ਲੇਜ਼ਰ ਕਰਾ। ਅੱਛਾ, ਪਿਛਲੇ ਟਾਇਰ ਘੱਟ ਕਲਵੱਟ ਵੜਦੇ ਆ, ਮੂਹਰਲੇ ਵੱਧ ਵੜਦੇ ਆ ਹਲੇ, ਪਿਛਲਾ ਨਹੀਂ ਸਲਿੱਪ ਕੱਢਦਾ ਹੈ।
ਨਾ ਨਾ ਨਾ, ਚਲੋ ਇਹ ਇੱਕ ਤਾਂ ਰੇਟ 'ਚ ਵੀ ਆ, ਇੱਕ ਰੇਟ 'ਚ ਵੀ ਆ, ਇੱਕ ਇਹਨੂੰ ਆਪਾਂ ਪਤਾ ਆਪਾਂ ਨੂੰ ਜੇ ਮਾੜਾ ਮੋਟੀ ਗੱਲ ਹੋਵੇ ਵੀ ਆਪਾਂ ਸਮਾਰ ਸਕਦੇ ਆ ਆਪ।
ਹਾਂ, ਸਭ ਤੋਂ ਬੜੀ ਗੱਲ ਹੈ, ਸਾਦਾ ਇੰਜਣ ਹੈ, ਜੋ ਮਰਜ਼ੀ ਲੈ ਲੈ ਇਹਦਾ ਤਾਂ, ਮਰੂਤੀ ਕਾਰ ਵਾਲਾ ਕੰਮ ਹੈ ਇਹਦਾ ਤਾਂ।
ਸਾਦਾ ਇੰਜਣ। ਹਾਂ ਹਾਂ,
ਨਾਲੇ ਇਹ ਤਾਂ ਪਹਿਲਾਂ ਤੋਂ ਹੀ ਆਪਣੇ ਪਸੰਦ ਆ ਉਰੇ, ਕਿ ਨਹੀਂ ਬਾਪੂ?
ਇਹ ਤਾਂ ਚਾਹੇ ਮੇਰੀ ਗੱਲ ਸੁਣ, ਜੇ ਜਿੱਥੇ ਦਾ ਮਰਜ਼ੀ ਸਮਾਨ ਲੈ ਲੈ ਇਹਦਾ, ਇੱਕ ਤਾਂ ਸਰਵਿਸ ਘਰ ਹੁੰਦੀ।
ਹੂੰ, ਸਰਵਿਸ ਘਰਾਂ ਕਰ ਲੈ, ਘਰ ਵੀ ਕਰ ਲੂਗਾ।
ਹਾਂ
ਸਾਰੇ ਕਹਾਣੇ ਪੁਰਾਣੇ ਬਾਪੂ ਨੂੰ ਸਾਰਿਆਂ ਨੂੰ ਪਤਾ ਵੀ ਕਿਆ ਕਿਆ ਕਿ ਨਹੀਂ।
ਹੂੰ,
ਫੋੜ ਦਾ ਹੋਇਆ ਇਹਦਾ ਘਰਾਂ ਹੀ ਭੇਜਦਾ ਵਾ ਸਾਰਾ ਸਮਾਨ ਵੀ ਮਿਲਦਾ।
ਘਰਾਂ ਭੇਜਦਾ, ਸਮਾਨ ਵੀ ਮਿਲਦਾ ਏ, ਹਰੇਕ ਚੀਜ਼ ਨਹੀਂ ਸਮਾਨ ਮਿਲਦਾ ਹੀ ਨਹੀਂ ਹਰੇਕ ਟਰੈਕਟਰ ਦਾ ਤਾਂ ਫਿਰ ਹੀ ਚੱਲੋ ਧੱਕੇ ਖਾਂਦੇ।
ਹਾਂ, ਚੱਲੀਏ ਫਿਰ ਆਪਾਂ
ਚੱਲ ਚੱਲ।
ਨਾ ਨਾ ਆਉਣ ਦੇ ਹੁਣ। ਲਓ ਜੀ, ਟਮਾਟਰ ਹੀ ਚੱਲਿਆ ਬਹੁਤ ਸੋਹਣਾ ਤੇ ਕੰਮ ਵੀ ਨੇੜ ਚਲਾਤਾ ਸੀ ਨੇ। ਬਸੀ ਆਏ ਵੇ ਤੇ ਅੱਜ ਹੁਣ ਨਵੇੜ ਕੇ ਹੁਣ ਚੱਲ ਜਾਣਾ ਪਿੰਡ ਨੂੰ। ਸਵੇਰੇ ਆ ਗਿਆ ਸੀ ਸਾਜਣੇ ਮੈਂ, ਪਹਿਲਾਂ ਮੈਂ ਚਲਾਇਆ, ਫਿਰ ਬਾਅਦ ਚ ਗੋਗੀ ਆ ਗਿਆ, ਤਾਂ ਫਿਰ ਮੈਂ ਨਹਾ ਨੂੰ ਕੇ ਚੇਂਜ ਕਰ ਲਏ ਤੇ ਕੱਪੜੇ, ਤੇ ਹੁਣ ਗੋਗੀ ਵਾਲਾ ਚੱਲ ਰਿਹਾ। ਪੁੱਛਣਾ ਗੋਗੀ ਨੂੰ ਬਾਕੀ ਕਿਵੇਂ ਪਾਉਂਦਾ ਮਗੇਲਾਂ ਕਿ ਨਹੀਂ। ਆਹਾ, ਆਏ ਹਾਏ, ਕਿਹੜਾ ਆਇਆ ਵਾ ਬਾਈ? ਚਮਕੀਲਾ ਆਇਆ ਵਾ।
ਸਵੇਰ ਦਾ ਹੀ ਆਇਆ ਵਾ ਅੱਜ।
ਲੈ ਮੈਨੂੰ ਪਾਵਰ ਬੈਂਕ ਦੇ ਦੇ ਫਿਰ ਮੇਰਾ, ਉਹ ਆਟੋ ਕੱਟ ਲਿਆ ਕਰ ਬੰਦ ਖੜੇ ਦਾ। ਕਿਵੇਂ ਆ ਗੋਗੀ, ਨਿਆਰਾ ਆ ਰਿਹਾ? ਫੋਰ ਬਾਈ ਫੋਰ ਪਾਉਣਾ ਜਿੱਦਣ ਆਪਣੀ ਕਰਨੀ ਹੈ।
ਬਸ ਆ ਇੰਨੀ ਕੁ ਬਾਜ ਚ ਨਜ਼ਾਰਾ ਆਇਆ ਵੇ ਬਸ।
ਚੱਲ ਸਾਂਭ ਕੇ ਪਾ ਲਾ ਡੈਰੀ, ਠੰਡਾ ਲੈ ਕੇ ਆਉਣਾ ਮੈਂ ਤੇਰੇ ਵਾਸਤੇ ਚਿਲਡ।